ਲੋਕਾਂ ਨੂੰ ਵੀ ਪਿਆ ਵੀ ਇਹ ਕੌਣ ਹੈ, ਕਿਸੇ ਦੇ ਬੱਚੇ ਚੱਕ ਰਹੀ ਹੈ ਇਹ, ਠੀਕ ਹੈ। ਕਈ ਲੋਕਾਂ ਨੇ ਦੇਖਿਆ ਇਹਨੂੰ ਕੱਲ੍ਹ ਪਰਸੋਂ ਵੀ ਪਰਸ 'ਤੇ ਵੀ ਕਿਸੇ ਦੇ ਹੱਥ ਪਾਇਆ ਇਹਨੇ।
ਲੁਧਿਆਣੇ ਦੇ ਰਹਿਣ ਵਾਲੀ ਹਾਂ।
ਇੱਥੇ ਸੰਗਰੂਰ ਕੀ ਕਰਨਾ ਸੀ ਫਿਰ?
ਕਿੰਨੇ ਬੱਚੇ ਚੱਕੇ ਨੇ ਤੁਸੀਂ?
ਨਹੀਂ ਵੀਰ ਜੀ।
ਹੈਂ? ਤੁਹਾਨੂੰ ਰੰਗੇ ਹੱਥਾਂ ਫੜਿਆ ਗਿਆ ਉੱਥੇ। ਕਿੰਨੇ ਬੱਚੇ ਚੱਕੇ ਨੇ ਹੁਣ ਤੱਕ?
ਨਹੀਂ ਵੀਰ।
ਤੇ ਫਿਰ ਸੰਗਰੂਰ ਹਸਪਤਾਲ ਕੀ ਕਰਨਾ ਸੀ?
ਅਹ ਕਿੱਥੋਂ ਦੇ
ਪਹਿਲਾਂ ਵੀ ਚੱਕਿਆ ਦੇ ਨੇ ਬੱਚੇ?
ਨਹੀਂ ਵੀਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੁਧਿਆਣੇ ਦੇ ਰਹਿਣ ਵਾਲੀ ਹਾਂ।
ਇੱਥੇ ਸੰਗਰੂਰ ਕੀ ਕਰਨਾ ਸੀ ਫਿਰ?
ਕਿੰਨੇ ਬੱਚੇ ਚੱਕੇ ਨੇ ਤੁਸੀਂ?
ਨਹੀਂ ਵੀਰ ਜੀ।
ਹੈਂ? ਤੁਹਾਨੂੰ ਰੰਗੇ ਹੱਥਾਂ ਫੜਿਆ ਗਿਆ ਉੱਥੇ। ਕਿੰਨੇ ਬੱਚੇ ਚੱਕੇ ਨੇ ਹੁਣ ਤੱਕ?
ਨਹੀਂ ਵੀਰ।
ਤੇ ਫਿਰ ਸੰਗਰੂਰ ਹਸਪਤਾਲ ਕੀ ਕਰਨਾ ਸੀ? ਕਦੋਂ ਤੋਂ ਇਹ ਕੰਮ ਕਰ ਰਹੇ ਹੈ?
ਨਹੀਂ ਵੀਰ ਜੀ।
ਹੈਂ? ਨਹੀਂ, ਹਸਪਤਾਲ ਫਿਰ ਕੀ ਕਰਨਾ ਸੀ?
ਅੱਗੇ ਤੋਂ ਨਹੀਂ ਆਉਂਦੀ ਵੀਰ ਜੀ।
ਨਹੀਂ, ਆਈ ਕੀ ਕਰਨਾ ਸੀ? ਬੱਚਾ ਚੱਕਣਾ ਸੀ?
ਨਹੀਂ ਵੀਰ ਜੀ।
ਫਿਰ ਕੀ ਕਰਨਾ ਸੀ ਹਸਪਤਾਲ?
ਕਿੰਨੇ ਬੱਚੇ ਚੱਕੇ ਨੇ? ਹੁਣ ਪੁਲਿਸ ਕਹਿ ਰਹੀ ਹੈ ਦੋ ਬੱਚੇ ਤੁਸੀਂ ਚੱਕੇ ਨੇ, ਮੰਨ ਗਏ, ਮੌਕੇ ਤੇ ਫੜਿਆ ਗਿਆ, ਤੁਸੀਂ ਕਿਉਂ?
ਨਹੀਂ ਵੀਰ।
ਇਹ ਤੋਂ ਪਹਿਲਾਂ ਕਿੰਨੇ ਬੱਚੇ ਚੱਕੇ ਨੇ?
ਨਹੀਂ ਵੀਰ ਜੀ।
ਪਹਿਲੀ ਵਾਰ ਚੱਕਣਾ ਹੀ ਸੀ?
ਨਹੀਂ ਵੀਰ ਜੀ।
ਹਾਂ। ਇੰਸਪੈਕਟਰ ਸਾਹਿਬ, ਜਿਹੜੀ ਕੱਲ ਲੇਡੀ ਫੜੀ ਗਈ ਹੈ ਜੀ, ਅਹ ਕਿਸ ਤਰ੍ਹਾਂ ਮਾਮਲਾ ਦਰਜ ਕੀਤਾ ਗਿਆ, ਕੀ ਬਰਾਮਦ ਹੋਇਆ?
ਇਹ ਕੱਲ੍ਹ ਜਿਹੜੀ ਲੇਡੀ ਜੀ ਫੜੀ ਗਈ ਹੈ, ਇਹ ਬੱਚਾ ਵਾਰਡ ਹੈ ਸਿਵਲ ਹਸਪਤਾਲ ਸੰਗਰੂਰ ਵਿਖੇ, ਉੱਥੇ ਚਲੀ ਗਈ ਸੀ। ਉੱਥੋਂ ਪਬਲਿਕ ਜਿਹੜੇ ਨੂੰ ਸ਼ੱਕ ਹੋਇਆ ਵੀ ਇਹ ਆਪਣੇ ਆਪ ਨੂੰ, ਉਹਨਾਂ ਦੇ ਦੱਸਣ ਮੁਤਾਬਕ ਵੀ ਨਰਸ ਦੱਸ ਰਹੀ ਸੀ, ਅਤੇ ਇੱਕ ਹਰਪਾਲ ਸਿੰਘ ਹੈ ਪੁੱਤਰ ਸੋਹਣ ਸਿੰਘ ਤਰੰਜੀ ਖੇੜੇ ਦਾ, ਤੇਈ ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਅਤੇ ਉਸ ਬੈੱਡ 'ਤੇ ਚਲੀ ਗਈ। ਉਸ ਬੈੱਡ 'ਤੇ ਉਹ ਬੱਚੀ ਨੂੰ ਚੁੱਕ ਕੇ ਕਹਿਣ ਲੱਗੀ, ਮੈਂ ਇਹਨੂੰ ਚੈੱਕਅਪ ਕਰਨਾ। ਅਤੇ ਚੈੱਕਅਪ ਦੇ ਬਹਾਨੇ ਉਹਨੂੰ ਬ ਦੂਸਰੇ ਵਾਰਡ ਵਿੱਚ ਲੈ ਕੇ ਚਲੀ ਗਈ। ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉੱਥੇ ਡਿਊਟੀ ਸਟਾਫ ਨੂੰ, ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਿਹਾ ਕੋਈ ਸਟਾਫ ਦੇ ਮੈਂਬਰ ਨਹੀਂ, ਨਾ ਹੀ ਸਾਡੇ ਨਾਲ ਕੋਈ ਸੰਬੰਧ ਹੈ। ਤਾਂ ਜਦੋਂ ਦੂਸਰੀ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ, ਉਹਦੇ ਦਿਖਾਉਣ ਮੁਤਾਬਕ ਇੱਕ ਹੋਰ ਬੱਚਾ ਚੁੱਕਿਆ ਹੋਇਆ ਸੀਗਾ ਅਤੇ ਉਹਨੇ ਗੱਲਬਾਤ ਕੀਤੀ, ਗੱਲਬਾਤ ਉਹਨੂੰ ਸ਼ੱਕ ਹੋਇਆ ਅਤੇ ਸ਼ੱਕ ਦੌਰਾਨ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ ਅਤੇ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ। ਸਿਟੀ ਅਸੀਂ ਉਹਨਾਂ ਦੇ ਬਿਆਨ ਮੁਤਾਬਕ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਗ੍ਰਿਫਤਾਰੀ ਕਰ ਲਈ। ਬੱਚੇ ਉਹਨਾਂ ਨੇ ਮੌਕੇ 'ਤੇ ਹੀ ਆਪਣੇ ਸੰਭਾਲ ਲਏ ਸੀਗੇ ਅਤੇ ਇਸ ਸੰਬੰਧੀ ਐਸ ਐਮ ਓ ਸਾਹਿਬ ਵੱਲੋਂ ਵੀ ਸਾਨੂੰ ਇੱਕ ਰੁਕਾ ਆਇਆ ਸੀਗਾ, ਜਿਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਅੱਠ ਮਿਤੀ ਪੱਚੀ ਪੰਜ ਪੱਚੀ ਅੰਡਰ ਸੈਕਸ਼ਨ ਇੱਕ ਸੌ ਸੈਂਤੀ ਦੋ ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ। ਬਾਕੀ ਪੁੱਛਗਿੱਛ ਜਾਰੀ ਹੈ, ਪੁੱਛਗਿੱਛ ਤੋਂ ਜੋ ਵੀ ਕੋਈ ਸਾਹਮਣੇ ਆਊ ਗੱਲ।
ਪਤਾ ਲੱਗਿਆ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਹਸਪਤਾਲ ਕੀ ਕਰਨ ਆਈ ਸੀ? ਕੀ ਬੱਚੇ ਚੱਕਣ ਆਈ ਸੀ?
ਇਹ ਲੁ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਅਤੇ ਇਹਦੇ ਪਰਿਵਾਰ ਨਾਲ ਵੀ ਸਾਡਾ ਰਾਤ ਸੰਪਰਕ ਹੋ ਗਿਆ ਅਤੇ ਪਰਿਵਾਰ ਵੀ ਪਹੁੰਚ ਜੂਗਾ। ਜੋ ਵੀ ਅਗਲੀ ਤਫਤੀਸ਼ ਦੌਰਾਨ ਕੋਈ ਗੱਲਬਾਤ ਸਾਹਮਣੇ ਆਊਗੀ, ਅਗਲੀ ਕਾਰਵਾਈ ਉਸ ਮੁਤਾਬਕ ਅਮਲ 'ਚ ਲਿਆਂਦੀ।
ਇੰਸਪੈਕਟਰ ਸਾਹਿਬ, ਪ੍ਰੀਵੀਅਸ ਰਿਕਾਰਡ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਰਿਕਾਰਡ ਹੈ ਜੀ ਇਹਦੇ, ਅਹ ਇਹਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ?
ਪ੍ਰੀਵੀਅਸ ਰਿਕਾਰਡ ਬਾਰੇ ਹਜੇ ਤੱਕ ਤਾਂ ਨਹੀਂ ਫਿਲਹਾਲ ਕੋਈ ਗੱਲ ਆਈ ਅਤੇ ਪਰ ਅਸੀਂ ਉਹ ਸਾਰਾ ਕੁਛ ਦੌਰਾਨੇ ਤਫਤੀਸ਼ ਵਿਚਾਰਾਂਗੇ, ਜੋ ਵੀ ਜੋ ਹੋਊਗਾ ਅਤੇ ਉਹ ਤਫਤੀਸ਼ ਦੇ ਦੌਰਾਨ ਹੀ ਪਤਾ ਲੱਗੂ।
ਕੀ ਦੋ ਬੱਚੇ ਜਿਹੜੇ ਬ- ਬਰਾਮਦ ਹੋਏ ਨੇ, ਉਹਨਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਕਿਉਂ ਚੱਕਿਆ ਸੀ, ਕਿਉਂ ਦੂਸਰੇ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਉਹਦੇ ਵੱਲੋਂ?
ਦੇਖੋ, ਇਹ ਹਜੇ ਸਾਰੀ ਰਾਤ ਲੇਟ ਸੀਗਾ, ਪੁੱਛਗਿੱਛ ਕਰਾਂਗੇ ਥੋਰੋਲੀ, ਪੁੱਛਗਿੱਛ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ ਅਤੇ ਫਿਰ ਬਾਅਦ ਵਿੱਚ ਦੱਸ ਦੇਵਾਂਗੇ।
ਠੀਕ।
ਕਿੱਦਾਂ ਦਾ ਮਾਮਲਾ ਆਇਆ ਸੰਗਰੂਰ ਦੇ ਵਿੱਚ, ਗਾਇਨੀ ਵਾਰਡ ਦੇ ਵਿੱਚ?
ਅੱਜ ਸਰ ਦੋ ਢਾਈ ਵਜੇ ਦੀ ਗੱਲ ਹੈ, ਮੈਨੂੰ ਡਾਕਟਰ ਹਰਪ੍ਰੀਤ ਰੇਖੀ ਦਾ ਫੋਨ ਆਇਆ ਵੀ ਐਂ ਕਰਕੇ ਇੱਕ ਲੇਡੀ ਫਿਰ ਰਹੀ ਹੈ, ਕੋਈ ਪਤਾ ਨਹੀਂ ਕੌਣ ਹੈ, ਉਹ ਲੋਕਾਂ ਦੇ ਬੱਚੇ ਚੱਕ ਰਹੀ ਹੈ, ਚੱਕ ਚੱਕ ਕੇ ਉਹਨਾਂ ਨੂੰ ਕਿਸੇ ਨੂੰ ਵਧਾਈ ਦੇ ਰਹੀ ਹੈ, ਕਿਸੇ ਨੂੰ ਗੋਦੀ ਚੱਕ ਰਹੀ ਹੈ, ਚੱਕ ਕੇ ਵਾਪਸ ਵੀ ਰੱਖ ਰਹੀ ਹੈ। ਉਹ ਕਹਿੰਦੀ ਹੈ ਲੋਕਾਂ ਨੂੰ ਵੀ ਮੇਰੀ ਐਮਰਜੈਂਸੀ ਡਿਊਟੀ ਹੈ।
ਕੀ ਉਹ ਮੁਲਾਜ਼ਮ ਹੈ ਹਸਪਤਾਲ ਦਾ?
ਨਹੀਂ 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 ਕੁਛ ਨਹੀਂ ਹੈਗੀ, ਨਾ ਹੀ ਉਹਨੂੰ ਕੋਈ ਜਾਣਦਾ। ਉਹ ਤਾਂ ਧੋਖਾ ਦੇ ਰਹੀ ਹੈ ਲੋਕਾਂ ਨੂੰ ਵੀ ਮੈਂ ਮੁਲਾਜ਼ਮ ਹਾਂ, ਮੈਂ ਇੱਥੇ ਵਧਾਈ ਦਿੰਦੀ ਹਾਂ ਜੀ ਤੁਹਾਨੂੰ, ਤੁਹਾਨੂੰ ਵਧੀਆ ਹੋ ਗਿਆ, ਮੈਂ ਇੱਥੇ ਦੀ ਮੁਲਾਜ਼ਮ ਹਾਂ।
ਫਿਰ ਕਿਸ ਤਰੀਕੇ ਨਾਲ ਉਸ 'ਤੇ ਸ਼ੱਕ ਪਿਆ ਤੇ ਉਹਨੂੰ ਫੜਿਆ ਗਿਆ?
ਸ਼ੱਕ ਲੋਕਾਂ ਨੂੰ ਵੀ ਪਿਆ ਵੀ ਇਹ ਕੌਣ ਹੈ, ਕਿਸੇ ਦੇ ਬੱਚੇ ਚੱਕ ਰਹੀ ਹੈ ਇਹ, ਠੀਕ ਹੈ। ਕਈ ਲੋਕਾਂ ਨੇ ਦੇਖਿਆ ਇਹਨੂੰ ਕੱਲ੍ਹ ਪਰਸੋਂ ਵੀ ਪਰਸ 'ਤੇ ਵੀ ਕਿਸੇ ਦੇ ਹੱਥ ਪਾਇਆ ਇਹਨੇ। ਉਹ ਫਿਰ ਲੋਕਾਂ ਨੂੰ ਇਹ ਸ਼ੱਕ ਪਿਆ ਵੀ ਇਹ ਕੌਣ ਹੈ, ਕਿਵੇਂ ਹੈ। ਉਹਨਾਂ ਨੇ ਸਾਡੇ ਸਟਾਫ ਨੂੰ ਦੱਸਿਆ, ਸਿਸਟਰ ਸੀਗੀ ਜਿਹੜੀ ਡਾਕਟਰ ਹਰਪ੍ਰੀਤ ਸੀਗੀ ਉੱਥੇ, ਉਹਨਾਂ ਨੇ ਮੈਨੂੰ ਕਿਹਾ, ਫਿਰ ਮੈਂ ਇਹਨੂੰ ਕਿਹਾ ਵੀ ਪੁਲਿਸ ਬੁਲਾਓ। ਅਸੀਂ ਨਾਲ ਦੀ ਨਾਲ ਸਾਡੇ ਜਿਹੜੇ ਹਸਪੀਟਲ ਚੌਕੀ ਬਣੀ ਹੋਈ ਹੈ, ਪੁਲਿਸ ਬੁਲਾ ਲਈ, ਨਾਲ ਰੁੱਕਾ ਭੇਜਤਾ ਉਹਨਾਂ ਨੇ ਅਤੇ ਲੋਕਾਂ ਦੀ ਹੈਲਪ ਨਾਲ ਪੁਲਿਸ ਲੈ ਗਈ ਉਹਨਾਂ ਨੂੰ ਫੜ ਕੇ।
ਜਦੋਂ ਲੇਡੀ ਨਾਲ ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ, ਉਹਦਾ ਕੀ ਕਹਿਣਾ ਸੀ?
ਨਹੀਂ, ਸਾਡੇ ਵੱਲੋਂ ਨਹੀਂ ਗੱਲ, ਵੈਸੇ ਤਾਂ ਫੜ ਲਈ ਉਹ ਲੋਕਾਂ ਦੇ ਸਪੋਰਟ ਨਾਲ ਨਾ, ਅਸੀਂ ਬਿਠਾ ਲਈ ਫੜ ਕੇ, ਪੁਲਿਸ ਆਈ, ਫਿਰ ਉਹ ਪੁਲਿਸ ਲੈ ਗਈ ਉਹਨਾਂ ਨੂੰ।
ਤੇ ਜਿਨ੍ਹਾਂ ਦੇ ਬੱਚੇ ਤੁਸੀਂ ਕਹਿ ਰਹੇ ਹੋ ਚੱਕ ਰਹੀ ਸੀ, ਰੱਖ ਰਹੀ ਸੀ, ਉਹ ਪਰਿਵਾਰ ਦਾ ਕੀ ਕਹਿਣਾ ਸੀ?
ਹੂੰ ਉਹ ਕਹਿੰਦੇ ਨੇ ਵੀ ਸਾਡੀ ਇਹ ਸਾਨੂੰ ਸ਼ੱਕ ਹੈ ਜੀ, ਚੋਰ ਕਰ ਚੋਰੀ ਕਰਨ ਆਈ ਸੀ ਬੱਚੇ। ਪੁਲਿਸ ਨੂੰ
ਡਾਕਟਰ ਸਾਹਿਬ, ਜਦੋਂ ਅ, ਪੁਲਿਸ ਨੂੰ ਬੁਲਾਇਆ ਗਿਆ ਤਾਂ ਅੱਗੇ ਦੀ ਕਿੱਦਾਂ ਦੀ ਕਾਰਵਾਈ ਰਹਿਣ ਵਾਲੀ ਹੈ?
ਪੁਲਿਸ ਨੂੰ ਸਰ ਸਾਡੀ ਇਹੀ ਹੁੰਦੀ ਹੈ, ਜਦੋਂ ਕੋਈ ਸਾਡੇ ਵਾਰਡ 'ਚ ਰੌਲਾ ਪੈਂਦਾ ਹੈ ਜਾਂ ਕੋਈ ਮਿਸਬਿਹੇਵ ਨਹੀਂ ਹੁੰਦੀ ਹੈ ਕਿਸੇ ਡਾਕਟਰ ਨਾਲ ਜਾਂ ਸਟਾਫ ਨਾਲ, ਅਸੀਂ ਪੁਲਿਸ ਨੂੰ ਫੋਨ ਕਰਦੇ ਹਾਂ। ਹੁਣ ਤਾਂ ਸਾਡੀ ਸਿਹਤ ਮੰਤਰੀ ਜੀ ਦੇ ਹੁਕਮ ਅਨੁਸਾਰ ਸਾਡੀ ਇੱਥੇ ਚੌਕੀ ਬਣ ਗਈ ਹੈ। ਅਸੀਂ ਉਹਨਾਂ ਨੂੰ ਫੋਨ ਕੀਤਾ, ਨਾਲ ਦੀ ਨਾਲ ਪੁਲਿਸ ਆ ਗਈ, ਨਾਲ ਉਹਨਾਂ ਨੂੰ ਰਿਟਨ 'ਚ ਰੁੱਕਾ ਭੇਜਤਾ ਅਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਪੁਲਿਸ ਕਰੂਗੀ।
ਡਾਕਟਰ ਸਾਹਿਬ, ਅੱਗੇ ਵਾਸਤੇ ਕਿੱਦਾਂ ਦੀ ਸਾਵਧਾਨੀ ਵਰਤੀ ਜਾਊਗੀ, ਜਿਵੇਂ ਹੁਣ ਇੱਕ ਲੇਡੀ ਆ ਗਈ ਲੋਕਾਂ ਨੂੰ?
ਸਾਵਧਾਨੀ ਅੱਜ ਹੀ ਅਸੀਂ ਇਹ ਕੀਤਾ ਡਿਸਾਈਡ ਵੀ ਜਦੋਂ ਸਾਡੀ ਸਿਸਟਰ ਜਾਂ ਡਾਕਟਰ ਡਿਊਟੀ 'ਤੇ ਆਉਂਦੇ ਨੇ, ਉਹਨਾਂ ਨੂੰ ਮੈਂ ਇੰਸਟਰਕਸ਼ਨਾਂ ਦਿੱਤੀਆਂ ਨੇ ਵੀ ਆ ਕੇ ਸਾਰੇ ਸਟਾਫ ਨੂੰ ਇੱਕ ਵਾਰੀ ਕਹੋ ਵੀ ਮੈਂ ਡਿਊਟੀ 'ਤੇ ਹਾਂ, ਹੋਰ ਇਸ ਤੋਂ ਇਲਾਵਾ ਕੋਈ ਬੰਦਾ ਨਹੀਂ ਆਉਣਾ ਚਾਹੀਦਾ ਤੁਹਾਡੇ ਕੋਲ। ਜੇ ਕੋਈ ਕਹਿੰਦਾ ਵੀ ਮੈਂ ਸਿਸਟਰ ਹਾਂ ਜਾਂ ਮੈਂ ਉਹ ਹਾਂ ਜੀ, ਮੈਂ ਕਲਾਸ ਫੋਰ ਹਾਂ, ਉਹਨਾਂ ਦੀ ਕਿਸੇ ਦੀ ਗੱਲ ਨਹੀਂ ਸੁਣਨੀ, ਸਾਡੇ ਧਿਆਨ 'ਚ ਲਿਆਉਣਾ ਮਾਮਲਾ।
ਕੀ ਨਾਮ ਹੈ ਜੀ ਤੁਹਾਡਾ?
ਜਗਤਾਰ ਸਿੰਘ ਹੈ ਜੀ।
ਪਿੰਡ ਕਿਹੜਾ ਹੈ ਜੀ?
ਬੰਗਾ ਵਾਲੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਇੱਕ ਲੇਡੀ ਆਈ ਹੈ ਤੁਹਾਡੇ ਵਾਰਡ ਦੇ ਵਿੱਚ, ਤੁਹਾਡੇ ਬੱਚੇ ਨੂੰ ਚੱਕਿਆ ਸੀ?
ਹਾਂਜੀ।
ਕੀ ਕੀ ਚੱਕ ਕੇ ਕੀ ਕਿਹਾ ਉਹਨਾਂ ਨੇ?
ਬੱਚੇ ਨੂੰ ਇਹਦੇ ਚੱਕ ਕੇ ਜਦੋਂ ਲੈਣ ਤੁਰਨ ਲੱਗੇ ਜੀ, ਘਰ ਦੇ ਬੈਠੇ ਸੀ, ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ? ਹਾਂਜੀ, ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ? ਉਹ ਕਹਿੰਦੇ ਯਾਰ ਸਾਡੇ ਬੱਚੇ ਆ ਵੀ ਅਸੀਂ ਜੋ ਵੀ ਹੈ। ਜਦੋਂ ਉਹ ਕਹਿਣ ਲੱਗੇ ਵੀ ਤੁਸੀਂ ਕੇਅਰ ਨਹੀਂ ਕਰਦੇ, ਜਦੋਂ ਕੇਅਰ ਕਰਨ ਲੱਗਿਆ ਇਹਨਾਂ ਜਦੋਂ ਚੱਕ ਕੇ ਤੁਰਨ ਲੱਗੇ ਜੀ, ਵੀ ਰੇ- ਕੋਈ ਰਿਸ਼ਤੇਦਾਰ ਨਹੀਂ, ਉਹ ਬਾਹਰ ਆ ਰਹੇ ਨੇ ਵੀ ਸਾਨੂੰ ਕੀ ਪਤਾ ਕੌਣ ਹੈ। ਜਦੋਂ ਇਹਨਾਂ ਨੇ ਫੜ ਕੇ ਦੇਖੀ ਔਰ ਨਾਲ ਨਾਲ ਕੁੜੀ ਨੂੰ ਲੈ ਕੇ ਤੁਰਨ ਲੱਗੀ, ਉਹਨਾਂ ਨੇ ਫੜ ਲਈ ਜੀ। ਇੱਥੋਂ ਨਾਲ ਦੀ ਨਾਲ ਉੱਧਰਲੇ ਰੂਮ 'ਚ ਗਈ।
ਉਹਨੇ ਪੁੱਛਿਆ ਨਹੀਂ ਵੀ ਤੂੰ ਕੌਣ ਹੈ ਭਾਈ, ਕੀ ਕਰਨ ਆਈ ਹੈ?
ਪੁੱਛਿਆ ਜੀ, ਸਾਨੂੰ ਕਹਿੰਦੇ ਵੀ ਅਸੀਂ ਨਰਸ ਹੈਗੇ, ਕਹਿੰਦੇ ਵੀ ਸਾਡੀ ਹਿਮਾਚਲ ਦੇ ਵਿੱਚੋਂ ਤਿੰਨ ਘੰਟੇ ਡਿਊਟੀ ਲੱਗਦੀ ਹੈਗੀ।
ਇੱਥੇ ਸੰਗਰੂਰ ਲੱਗੀ ਹੈ?
ਹਾਂਜੀ, ਕਹਿੰਦੇ ਵੀ ਤਿੰਨ ਘੰਟੇ ਇੱਥੇ ਡਿਊਟੀ ਲੱਗਦੀ ਹੈਗੀ। ਜਦੋਂ ਅਸੀਂ ਆਖਿਆ ਵੀ ਤੁਹਾਡਾ I card ਹੋਊਗਾ, ਕੁਛ ਵੀ ਹੈ ਤੁਹਾਡਾ, ਦਿਖਾਓ ਤਾਂ ਸਹੀ। ਫਿਰ ਜਦੋਂ ਅਸੀਂ ਸਟਾਫ ਰੂਮ 'ਚ ਗਏ ਵੀ ਤੁਹਾਡੇ ਹੋਰ ਵੀ ਨਰਸ ਹੈ ਵੀ ਕੋਈ ਵੀ ਤੁਹਾਡੀ ਦੋ ਤੋਂ ਇਲਾਵਾ, ਕਹਿੰਦੇ ਨਾ, ਅਸੀਂ ਸਾਡੇ ਦੋ ਆਂਗੇ। ਜਦੋਂ ਫਿਰ ਉੱਧਰੋਂ ਪੁੱਛਿਆ, ਕਹਿੰਦੇ ਵੀ ਤੀਜੀ ਨਰਸ ਤੁਹਾਡੀ ਉਹ ਫਿਰਦੀ ਆ। ਜਦੋਂ ਇਹਨਾਂ ਨਰਸ ਨੇ ਆ ਕੇ ਪੁੱਛਿਆ ਵੀ ਕੌਣ, ਫਿਰ ਉੱਥੇ ਨਾਲ ਨਾਲ ਰੌਲਾ ਪਿਆ ਜੀ।
ਫਿਰ ਫਿਰ ਫੜ ਲਿਆ ਉਹਨੂੰ?
ਹਾਂਜੀ, ਫਿਰ ਫੜ ਲਿਆ ਜੀ। ਹੁਣ ਉਹ ਹਸਪੀਟਲ ਦਾ ਇੱਥੇ ਸਿਟੀ ਦਿੱਤੀ ਹੋਈ ਹੈ ਥਾਣੇ 'ਚ।
ਥਾਣੇ 'ਚ ਫੜ ਕੇ ਲੈ ਗਏ?
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕਿੱਦਾਂ ਦੀ ਸਾਵਧਾਨੀ ਹਸਪਤਾਲਾਂ ਦੇ ਵਿੱਚ ਵਰਤਣੀ ਚਾਹੀਦੀ ਹੈ?
ਉਹਨਾਂ ਨੂੰ ਸਾਵਧਾਨੀ, ਇੱਥੇ ਨਾ ਤਾਂ ਕੋਈ ਸਿਕਿਉਰਿਟੀ ਹੈ ਜੀ, ਨਾ ਕੋਈ ਇੱਥੇ ਪ੍ਰਬੰਧ ਹੈਗਾ, ਨਾ ਕੋਈ ਇੱਥੇ ਸਹੀ ਤਰ੍ਹਾਂ ਮੈਡੀਸਨ ਮਿਲਦੀ ਹੈਗੀ। ਇਹੋ ਜਿਹੀ ਘਟਨਾ ਨਾ ਵਾਪਰੇ ਜੀ, ਇਸ ਵੱਧ ਤੋਂ ਵੱਧ ਉਹਨੂੰ ਸਜ਼ਾ ਮਿਲੇ, ਵੱਧ ਤੋਂ ਵੱਧ ਇਹਨੂੰ ਸਖਤਾਈ ਮਿਲੇ, ਇੱਥੇ ਕੋਈ ਸਾਰਾ ਕੁਛ ਹੋਵੇ ਜੀ, ਵੀ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਨਾਲ ਇਹੀ ਹਰਕਤ ਹੋਈ ਹੈ ਵੀ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ ਜੀ, ਵੀ ਇੱਥੇ ਵੱਧ ਤੋਂ ਵੱਧ ਸਿਕਿਉਰਿਟੀ ਹੋਵੇ।
ਪੁਲਿਸ।
ਜਸਵੀਰ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਸਾਡਾ ਚੁਬਕਾ ਜੀ, ਮਲੇਰਕੋਟਲਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ?
ਹੁਣ ਲੱਗ ਗਈ ਚੁਟਕੀਆਂ ਜੇ ਵਜਾਉਣ ਲੱਗ ਗਈ, ਕਹਿੰਦੀ ਮੈਨੂੰ ਵਧਾਈਆਂ ਦੇ ਦਿਓ। ਅਸੀਂ ਆਖਿਆ ਵੀ ਕੋਈ ਨਾ ਦੇ ਦਾਂ। ਕਹਿੰਦੀ ਮੈਂ ਉਰੇ ਕੰਮ ਕਰਦੀ ਹਾਂ।
ਕਿਸੇ ਨੂੰ ਵਧਾਈਆਂ ਕਹਿੰਦੀ ਹੈ ਜੀ, ਕਿਸੇ ਨੂੰ
ਅੱਛਾ,
ਹਾਂਜੀ ਹਾਂ।
ਕੁਛ ਕਹਿੰਦੀ ਹੈ।
ਫਿਰ ਫਿਰ ਆ ਕੇ ਫਿਰ ਆ ਗਈ ਦੋ ਵਾਰੀ। ਫਿਰ ਮੁੰਡੇ ਨੇ ਪੰਜਾਹ ਰੁਪਈਏ ਦੇ ਤੇ ਫਿਰ ਇੱਧਰ ਗਾਹਾਂ ਲੰਘ ਗਈ।
ਉਹ ਉਹਨਾਂ ਦਾ ਦਸ ਹਜ਼ਾਰ ਰੁਪਇਆ ਵੀ
ਹੋਰ ਕੀ ਗੱਲਬਾਤ ਹੋਈ ਹੈ ਉਹਦੇ ਨਾਲ ਤੁਸੀਂ?
ਹੋਰ ਉੱਧਰ ਫਿਰ ਉੱਧਰ ਕਰੀ ਆ ਗੱਲਬਾਤ ਉਹ ਦੂਜੇ ਪਾਸੇ।
ਨਿਕਲ ਗਿਆ ਜੀ। ਬੋਲੋ ਬੋਲੋ ਬੋਲੋ।